ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਬੈੜ ਬਿਲਕੁਲ ਸੂਈ ਵੀ ਇਹ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਜਿਹੜੇ ਆਪਾਂ ਵੈੜ ਦੇਖੀ ਨੇ ਆ ਗਈ ਆਪਣੀ shaiwal ਹਨਾ?
shaiwal ਬਾਈ ਜੀ। ਆ ਮੰਨ ਕੇ ਦੂਜਾ ਸੂਆ ਸੂਈ ਆ, ਹੋ ਗਿਆ ਮੈਂ ਢਾਈ ਘੰਟੇ ਹੋ ਗਏ ਸੂਈ ਨੂੰ।
ਠੀਕ ਹੈ।
ਜੇਰ ਵੀ ਦੀ ਉਹ ਪੈ ਗਈ ਦਾ ਮੜਾ ਕੁੱਲਾ ਵੀ ਹੋ ਕੇ ਦਿਖਾ ਦਈਏ ਬਾਈ ਜੀ।
ਠੀਕ ਹੈ, ਜੇਰ ਜੇਰ ਇਹਦੀ ਆ ਪਈ ਆ, ਓਕੇ ਆ ਜਮਾ ਹਨਾ?
ਐ ਪ੍ਰੋਪਰ ਡਨ ਆ, ਦੇ ਲੋ ਐ ਫੁੱਲ ਜੇਰ ਪਈ ਆ ਵੀਰ।
ਠੀਕ ਹੈ, ਜੇਰ ਵਾਲੇ ਪਾਸੇ ਬੰਦਾ ਬੇਫਿਕਰ ਹੋ ਜੇ।
ਜੇਰ ਓਕੇ ਦੀ ਰਿਪੋਰਟ ਹੈ ਜੀ।
ਤੇ ਬੱਚਾ ਇਹਨੇ ਕੀ ਪਤਾ?
ਮਗਰ ਬੱਚਾ ਹੀ ਇਹਦੇ
ਮਗਰ ਇਹਦੇ ਬੱਚਾ।
ਐ ਨਹੀਂ ਹੈਗਾ, ਤਿੰਨ ਕਿਲੋ ਵਾਂਗੂ ਬੋਲੀ ਚੋਈ ਵੀ ਆਪਣੀ।
ਪਹਿਲੇ ਸੂਏ ਮਾਲਕ ਨੇ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਦੁੱਧ ਬਾਈ ਕਹਿੰਦੇ ਉੱਨੀ ਕਿਲੋ ਚੋਇਆ ਸੀ ਜੀ।
ਠੀਕ ਹੈ, ਤੇ ਬਾਕੀ ਹੈ ਫੈਟ ਵਾਲੇ ਕੋਣੀ ਹਨਾ?
ਫੈਂਟ ਵਾਲੀ ਹੈ ਬਾਈ, ਦੁੱਧ ਵੀਹ ਕਿਲੋ ਖਰਾ ਦੁੱਧ ਦਿਓ, ਆਪਾਂ ਪੱਚੀ ਨਹੀਂ ਕਹਿੰਦੇ, ਕੋਈ ਛੱਬੀ ਨਹੀਂ ਕਹਿੰਦੇਗੇ, ਦੁੱਧ ਵੀਹ ਕਿਲੋ ਖਰਾ ਦੁੱਧ ਦਊ, ਵੀਹ ਕਿਲੋ ਮੰਨ ਕੇ ਲੈ ਲੈ ਬਾਈ।
ਠੀਕ ਹੈ, ਵੀਹ ਮੰਨ ਕੇ ਲੈ ਲੇ ਬੰਦਾ। ਤੇ ਚੋਣ ਚਵਾ ਧਾਰਾਂ ਦੇ ਇੱਕ ਨੰਬਰ।
ਚੋਣ ਆਪਾਂ ਬਾਈ ਚੋ ਕੇ ਵੀ ਦਿਖਾਵਾਂਗੇ, ਸਾਰਾ ਕੁਝ ਹੀ ਕਰਾਂਗੇ, ਮੜੀ ਪਹਿਲਾਂ ਤੋੜ ਕੇ ਦਿਖਾ ਦਈਏ।
ਠੀਕ ਹੈ। ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਤੇ ਝਾਲਰ ਵਗੈਰਾ ਦੇਖੋ ਬੈੜ ਦੀ ਚੰਗੀ ਆ ਤੇ ਸੂਈ ਸਵਾਈ ਆ, ਕੱਦ ਕਾਠ ਬਹੁਤ ਆ ਤੇ ਥਣ ਲੇਵਾ ਦੇਖੋ ਸਾਫ ਸੁਥਰੇ ਲੇਵੇ ਦੀ ਆ। ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਉਂਦੇ ਆ ਤੇ ਜੇਰ ਵਗੈਰਾ ਦਾ ਕੰਮ ਟੋਟਲ ਡਨ ਆ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਸਾਈਨੇ ਵਗੈਰਾ ਬੈੜ ਤੇ ਬਹੁਤ ਜ਼ਿਆਦੇ ਆ। ਸੂਈ ਸਵਾਈ ਆ, ਕੱਦ ਕਾਠ ਬਹੁਤ ਆ, ਉੱਨੀ ਕੁ ਲੀਟਰ ਦੱਸਦੇ ਆ ਪਹਿਲੇ ਸੂਏ ਪਲੂਣ ਦਾ ਦੁੱਧ ਇਹਦਾ ਦਿੱਤਾ ਹੋਇਆ ਹੈਗਾ।
ਇਹ ਦੰਦੋਂ ਬਾਈ ਛੇ ਦੰਦ ਆ ਜੀ।
ਅੱਛਾ, ਜੈਨੂਅਨ ਰੀਜਨਲ ਦੂਜਾ ਸੂਆ ਜਿਹਨੂੰ ਕਹਿ ਦਿੰਦੇ।
ਰੀਜਨਲ ਬਾਈ, ਰੀਜਨਲ ਕਹਿਣ ਵਾਲੀ ਗੱਲ ਨਹੀਂ, ਇੱਕ ਤਾਂ ਕਹੇ ਤਾਂ ਹੁੰਦਾ ਵੀ ਤੀਜੇ ਚੌਥੇ ਨੂੰ ਆਪਾਂ ਵੀ ਦੂਜਾ ਕਹਿ ਦਿੰਦੇ ਹੈਗੇ, ਠੀਕ ਹੈ ਨਾ ਗੱਲ।
ਠੀਕ ਹੈ, ਦੰਦਾਂ ਤੋਂ ਪਤਾ ਲੱਗਦਾ ਜੈਨੂਅਨ ਦੂਜਾ।
ਉਹਨਾਂ ਦਾ ਪਤਾ ਲਾ ਦੀ ਰੀਜਨਲ ਦੂਜਾ ਸੂਆ, ਛੇ ਦੰਦ ਹੈ ਜੀ।
ਲੈ ਧਾਰਾਂ ਮਾਰ ਦਿਓ ਇਹਦੀਆਂ।
ਸਾਰਾ
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਧਾਰਾਂ ਇਹਦੀਆਂ ਮਾਰ ਕੇ ਦਿਖਾਵਾਂਗੇ। ਸੋ ਵੀਰੋ ਧਾਰਾਂ ਵਗੈਰਾ ਦੇਖੋ, ਪੂਰਾ ਮੋਟਾ ਮੋਟਾ ਚੋਣਾ ਸਾਫ ਸੁਥਰਾ ਜਮਾ ਤੇ ਵੀਰੇ ਚਵਾਈ ਦੀ ਨਰਮ ਹੈ ਜਮਾ।
ਜਮਾ ਬਾਈ, ਚਾਹੇ ਪੰਜ ਸਾਲ ਦਾ ਜਵਾਕ ਚੋਲੇ ਜਾਏ।
ਠੀਕ ਹੈ, ਚੋਣ ਚਵਾ ਤੇ ਧਾਰਾਂ ਵਾਲੇ ਪਾਸੇ ਓਕੇ ਜਮਾ ਹਨਾ।
ਹੂੰ ਜਮਾ ਡਨ ਆ ਬਾਈ। ਲੈ
ਠੀਕ ਹੈ, ਜੇਰ ਦੀ ਧਾਰ ਦੀ ਬੱਚੇ ਦੀ ਸਾਰੇ ਪਾਸੇ ਓਕੇ ਜਮਾ।
ਦੋਨਾਂ ਪਾਸੇ ਬਹਿ ਕੇ ਚਲੋ ਬਾਈ, ਚਾਹੇ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਜਿੱਥੇ ਮਰਜ਼ੀ ਬਹਿ ਕੇ ਚੋਲ।
ਮੈਂ ਕਹਿੰਦਾ ਬਾਹਲੀ ਠੰਡੀ ਆ ਬਾਈ। ਲੈ ਦੋਨੇ ਪਾਸੇ ਬਹਿ ਜਾਏ,
ਸੋ ਜਾਇ ਗੱਲ ਦੋ ਜਾਣੇ ਬਹਿ ਕੇ ਚੋਨੇ ਆ ਜਮਾ ਮੰਨ ਕੇ,
ਨਾ ਇਹ ਖਾਈ ਬਾਲ ਤਾਂ ਚਲਾਉਂਦੀ ਨਹੀਂ, ਬਾਹਲੀ ਠੰਡੀ ਹੈ ਵੀਰੇ।
ਐ ਚਵਾਉਂਦੀ ਵੀ ਨਹੀਂ ਬਾਈ ਕੋਈ shaiwal ਆ, ਇੱਕ ਤਰ੍ਹਾਂ ਦੀ ਮੱਝ ਹੀ ਆ।
ਇੱਕ ਤਰ੍ਹਾਂ ਦੀ ਮੱਝ ਹੀ ਹੈ ਵੀਰੇ ਇਹ ਤਾਂ।
ਤੇ ਦੁੱਧ ਵੀ ਦਊ ਵੀਹ ਕਿਲੋ ਤੇ ਦੋ ਵੀ ਫੈਟ ਵਾਲਾ ਹਨਾ।
ਦੁੱਧ ਬਾਈ ਵੀਹ ਕਿਲੋ ਖਰਾ ਦੁੱਧ ਦੇਣਾ ਇਹਨੇ, ਚਾਹੇ ਬਹਿਣਾ ਤੋਂ ਨਿਆਣੇ ਦੇ ਵਿੱਚ ਉਹਦੀ ਐ ਦਾ ਕੋਈ ਚੱਕਰ ਹੀ ਨਹੀਂਗਾ।
ਠੀਕ ਹੈ,
ਉਹਦਾ ਚੱਲ ਇੱਕ ਉਹ ਸੇਫਟੀ ਹੁੰਦੀ ਹੈਗੀ।
ਸੋ ਲੇਵਾ ਦੇਖੋ,
ਚਾਹੇ ਬੁੜੀਆਂ ਚੋਲਣ ਚਾਹੇ ਕੁੜੀਆਂ ਚੋਲਣ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬੁੜੀਆਂ ਬੁੜੀਆਂ ਲੈ ਲੈ ਚਾਹੇ ਜਵਾਕ ਲੈ, ਮੈਂ ਕਹਣਾ ਬਈ ਜਿੱਧਰ ਮਰਜ਼ੀ ਭਜਾ ਦੇ ਦੋਨੇ।
ਸੋ ਚੋਣ ਵਗੈਰਾ ਦੇਖੋ, ਥਣ ਜਮਾ ਗੁੱਲੇ ਵਾਲਾ ਜਮਾ ਹਨਾ।
ਕੋਈ ਚੱਕਰ ਹੀ ਨਹੀਂ ਗਾ।
ਪੂਰੀ ਨਰਮ ਚਵਾਈ ਦੀ ਜਮਾ, ਹਾਲੇ ਬੋਲਾ ਹੀ ਆ ਤੇ ਢਾਈ ਤਿੰਨ ਕਿਲੋ ਬੋਲਾ ਵੀਰ ਨੇ ਕੱਢਤਾ।
ਬੱਚਾ ਚੜਦਾ ਦਿਖਾ।
ਸੂਈ ਸਵਾਈ ਆ, ਬੱਚਾ ਵਗੈਰਾ ਚੜ੍ਹਦੀ ਆ, ਜੇਰ ਧਾਰ ਸਭ ਕੁਝ ਹੋ ਗਿਆ। ਰੇਟ ਬਾਜ਼ਾਰ ਫਿਰ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲੇ, ਪਝੱਤਰ ਹਜ਼ਾਰ ਦੀ ਵੜ ਦੇ ਦਾਂਗੇ।
ਠੀਕ ਹੈ, ਮਾਨਦਾਨ ਵਿੱਚ ਹੋ ਜਾਊਗਾ।
ਕਰ ਦਾਂਗੇ ਬਾਈ, ਮੌਕੇ ਤੇ ਮਾਨਤਾਨ ਕਰ ਦੇ ਜਦੋਂ
ਠੀਕ ਹੈ, ਪਝੱਤਰ ਹਜ਼ਾਰ ਚੋਂ ਘਰ ਆਏ ਬੰਦੇ ਦਾ ਮਾਨਦਾਨ ਹੋ ਜਾਊਗਾ।
ਕੋਈ ਕੋਈ ਐ ਲੱਗੇ ਵੀ ਪੰਜ ਸੱਤ ਹਜ਼ਾਰ ਦਾ ਬੱਟਾ ਪਊਗਾ, ਬੱਟਾ ਨਹੀਂ ਪੈਣਾ।
ਠੀਕ ਹੈ, ਥੋੜਾ ਘਣਾ ਚੱਲ ਮਾਨ ਸਨਮਾਨ ਹੋ ਜਾਊਗਾ।
ਮਾੜਾ ਮਾੜਾ ਕੋਈ ਮਾਨ ਸਨਮਾਨ ਕਰਦਾ, ਕੋਈ ਗੱਲ ਨਹੀਂ, ਐ
ਠੀਕ ਹੈ, ਤੇ ਬੈੜ ਵਾਲੇ ਪਾਸੇ ਬੰਦਾ ਸੂਈ ਸਵਾਈ ਕਿਸੇ ਕਿਲੋ ਬੇਫਿਕਰ ਹੋ ਜੇ ਹਨਾ।
ਬੇਫਿਕਰ ਹੋਏ ਬਾਈ, ਬੇਫਿਕਰ ਹੋਏ ਜਮੇ।
ਸੋ ਜਾਇਜ਼ ਕਰਾ ਵੀਹ ਕਿਲੋ ਦੀ ਐਵਰੇਜ ਤੇ ਪਲੱਸ ਫੈਟ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਬਾਈ ਦਾ ਨੰਬਰ ਆ। ਪਿੰਡ ਹੰਡਿਆਇਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।